ਮੇਰਾ ਨਾਂ ਜੀ ਜਸਵੀਰ ਸਿੰਘ ਆ ਜੀ ਕੀ ਗੱਲ ਹੋਈ ਆ ਜੀ ਇਹ ਜੀ ਮੇਰੇ ਸਾਲੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ ਤਾਂ ਆਪਣੀ ਮਾਸੀ ਕੋ ਰਹਿੰਦਾ ਸੀ ਜੀ ਇਹ ਛੋਟਾੰਦਾ ਰਹਿੰਦਾ ਸੀ ਤੇ ਰਾਤੀਏ ਜੇ ਕਿਹਦਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਤੇ ਦੁੱਧ ਲੈ ਕੇ ਨੰਗਲੀ ਪਿੱਠੇ ਰ ਜਾ ਰਹੇ ਨੇ ਤੇ ਇਹ ਤੇਜ਼ ਰਫ਼ਤਾਰ 'ਚ ਗੱਡੀ ਆਈ ਆ ਜਿਹੜਾ ਚ ਤਿੰਨਦਰ ਸਿੰਘ ਆ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ ਪੰਜ ਕਿਲੇ ਗੱਡੀ ਨੇ ਧੂਕੇ ਘੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ ਉਹਨੂੰ ਕਢਿਆ 15 20 ਬੰਦੇ ਵੀ ਸੀ ਚਾਰ ਮਿੰਟ ਗੱਡੀ ਰੁਕੀ ਆ ਕੋਈ ਕਿਸੇ ਨੇ ਖੇਰ ਨਹੀਂ ਕੀਤੀ ਕੋਈ ਗੱਡੀ ਨਹੀਂ ਫੜੀ ਪੁਲਸ ਆਈ ਉਹਨਾਂ ਨੇ ਪਰਚਾਦਰਚ ਕੀਤਾ ਕੈਮਰੇ ਚੈੱਕ ਕੀਤੇ ਆ ਕੈਮਰੇ ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ ਨੰਬਰ ਨਹੀਂ ਆਇਆ ਕੋ ਦਾ ਤੇ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਬਤ ਕੀਤੇ ਜਾਣ ਤੇ ਸਾਨੂੰ ਸਾਡੇ ਬੰਦੇ ਫੇ ਮੌਕੇ ਤੇ ਫਰਾਰ ਹੋ ਗਏ ਸੀ ਮੌਕੇ ਤੇ ਫਰਾਰ ਹੋ ਗਏ ਜੀ ਜਦੋਂ ਇਹ ਮਾਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ ਚੋਂ ਕਿੰਨੀ ਉਮਰ ਸੀ ਇਹਦੀ ਮੁੰਡੇ ਦੀ ਜੀ ਤੇ ਇੱਕ ਮਾਈ 20 ਸਾਲ ਸੀ। ਕੁਵਾਰਾ ਮੁੰਡਾ ਸੀ ਇਹ ਜੀ। ਇਹ ਪੇਪਰ ਮਿਲ ਚ ਕੰਮ ਕਰਦਾ ਸੀ ਇੱਥੇ। ਕੀ ਮੰਗ ਕਰਦੇ? ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਤੇ ਉਹਨਾਂ ਦੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਨਹੀਂ ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸ਼ਣ? ਪੁਲਿਸ ਵੱਲੋਂ ਇਨਸਾਨਾਂ ਨੇ ਇੱਕ ਪਰਚਾ ਦਰਜ ਕਰਤਾ ਸਿਰਫ। ਪਰਚਾ ਦਰਜ ਕਰਕੇ ਸਾਡੀ ਪੋਸਟ ਵਰਕ ਕਰਕੇ ਲਾਸ਼ਾਂ ਨੂੰ ਨੇਰੇ ਲੱਗਿਆ। ਹੋਰ ਗੱਡੀ ਦੀ ਕੋਈ ਅਜੇ ਤੱਕ ਬਲਦਾਨੀ ਲੱਗਾ। ਕਿੰਨੀ ਉਮਰ ਸੀ ਮੁੰਡੇ ਦੀ? ਇਹ ਮੁੰਡੇ ਦੀ ਜੀ 22 ਤੇ 23 ਬਾ 23 ਸਾਲ ਸੀ ਮੁੰਡੇ ਦੀ ਉਮਰ। ਠੀਕ। ਕੁਵਾਰਾ ਹੀ ਜੀ ਇਹ ਜੀ। ਨਹੀਂ ਇਹ ਇਹ ਅਸੀ ਬਿਕਰਮ ਸਿੰਘ ਜੀ ਸੰਭੋਲਦਾ ਬਦਗੜਾ ਚੌਂਕੀ ਤੋਂ ਸਵਾ 9 ਵਜੇ ਦਾ ਸੀ ਐਕਸੀਡੈਂਟ ਹੋਇਆ ਇੱਕ ਬੰਦੇ ਕੈਡੀ ਹਸਪੀਟਲ ਦਾ ਆਕਰ ਹੈ ਇਹਨਾਂ ਡੈਡ ਹਾ ਉਸ ਨੂੰ ਲਾਸ਼ ਲੈ ਕੇ ਦੇ ਪੋਸਟ ਮਾਰਕ ਕਰਾਉਣ ਵਾਸਤੇ ਇੱਥੇ ਲੈ ਕੇ ਆਏ ਰਾਤੀ ਜਵਾਂ ਘਰਾਤੀ ਡੈਡ ਹਾ ਨੂੰ ਉੱਥੋਂ ਲੈ ਕੇ ਦੇ ਪੋਸਟ ਮਾਰਕ ਕਰਾਉਣ ਵਾਸਤੇ ਲੈ ਕੇ ਆਏ ਕਿੰਨੇ ਜ਼ਖਮੀ ਆ ਤੇ ਕਿੰਨੇ ਦੀ ਮੌਤ ਹੋਈ ਇੱਕ ਦੀ ਮੌਤ ਹੋਈ ਇੱਕ ਜ਼ਖਮੀ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਬਲ ਬਲ ਪਿੰਡ ਰਿਹਾ ਉੱਥੇ ਰਹਿੰਦਾ ਹੈ ਭਰੇਸੀ ਦਾ ਰਾਂ ਦੇ ਕੋਲ ਪਿੰਡੇ ਦਾ ਹੀ ਨਾਲੇ ਲੱਗੇ ਠੀਕ ਹੈ ਕੋਈ ਸੀਸੀਟੀਵੀ ਸਾਹਮਣੇ ਹੈ ਸਰ ਕਾਰ ਚੰਦੇ ਆਈ ਕੋਈ ਸੀ ਵੇਖੀ ਨਾ ਮਾਮਲਾ ਦਰਜ ਕੀਤਾ ਬਸ ਹੰਪੂਰ ਪੁਲਿਸ ਮਾਮਲਾ ਦਰਜ ਕੀਤਾ